ਧਾਰੀਵਾਲ ਸਾਹਿਬ, ਤਰਨਤਾਰਨ ਦੇ ਵਿੱਚ ਲੋਕਾਂ ਦਾ ਵੱਡਾ ਹਜੂਮ, ਮੁੱਖ ਮੰਤਰੀ ਸਾਹਿਬ ਪਹੁੰਚੇ ਨੇ, ਕੇਜਰੀਵਾਲ ਸਾਹਿਬ ਪਹੁੰਚੇ, ਕੀ ਕਹਿਣਾ ਚਾਹੋਗੇ ਤੁਸੀਂ?
ਪੱਚੀ ਹਜ਼ਾਰ ਦੀ ਲੀਡ ਨਾਲ ਜਿੱਤੂਗਾ ਹਰਮੀਤ ਸੰਧੂ। ਪਹਿਲੇ ਦਿਨ ਤੋਂ ਮੈਂ ਇਹੀ ਗੱਲ ਕਹੀ ਜਾਂਦਾ, ਪੱਚੀ ਹਜ਼ਾਰ ਲੀਡ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਦੀ ਆ। ਹਾਂ,
ਜਿੰਨੇ ਵੀ ਅੱਜ ਤਰਨਤਾਰਨ ਹਲਕੇ ਤੋਂ ਲੋਕ ਚੱਲ ਕੇ ਪਹੁੰਚੇ ਨੇ, ਤੁਸੀਂ ਪਾਰਟੀ ਦੇ ਵੱਡੇ ਲੀਡਰ ਵੀ ਜੇ, ਧੰਨਵਾਦ ਦੇ ਰੂਪ ਚ ਕੀ ਕਹਿਣਾ ਚਾਹੋਗੇ ਜਿਹੜੇ ਵਰਕਰ ਸਾਥ ਦੇ ਰਹੇ ਨੇ?
ਮੈਂ ਤੇ ਆਪਣੇ ਪਾਰਟੀ ਵਰਕਰਾਂ ਦਾ, ਅਸੀਂ ਤੇ ਪਾਰਟੀ ਵਰਕਰਾਂ ਦੀ ਬਹੁਤ ਰਿਸਪੈਕਟ ਕਰਦੇ ਹਾਂ।
ਜੀ ਜੀ
ਪਾਰਟੀ ਵਰਕਰਾਂ ਦਾ ਬਹੁਤ ਧੰਨਵਾਦ ਜਿਹੜੇ ਪਿਛਲੇ ਦੋ ਮਹੀਨਿਆਂ ਤੋਂ ਇਸ ਹਲਕੇ ਦੇ ਵਿੱਚ ਡੋਰ ਟੂ ਡੋਰ ਕੰਪੇਨ ਕਰਦੇ ਆ, ਸਾਡੇ ਪੰਜਾਬ ਚੋਂ ਆ ਕੇ ਸਾਰੇ ਵਰਕਰ ਔਰ ਹਲਕੇ ਵਾਲੇ ਵੀ, ਉਹਨਾਂ ਸਭ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਨੂੰ ਬਸ ਬੇਨਤੀ ਆ ਕਿ ਤਿੰਨ ਚਾਰ ਦਿਨ ਰਹਿ ਗਏ ਆ, ਤਗੜੇ ਹੋ ਕੇ ਮਿਹਨਤ ਕਰਨ ਤੇ ਘਰ ਘਰ ਜਾ ਕੇ ਅੱਜ ਜਿਹੜਾ ਸ੍ਰੀ ਭਗਵੰਤ ਮਾਨ ਜੀ ਨੇ ਜਿਹੜੇ ਪੰਜਾਬ ਲਈ ਕੰਮ ਕੀਤੇ ਆ, ਉਹ ਕੰਮਾਂ ਤੋਂ ਲੋਕਾਂ ਨੂੰ ਜਾਣੂ ਕਰਾਉਣ ਤਾਂ ਜੋ ਸਾਰੇ ਲੋਕ ਖੁੱਲ੍ਹ ਕੇ ਵੋਟ ਜਿਹੜੀ ਆ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਪਾ ਸਕਣ।
ਤਰਨਤਾਰਨ ਹਲਕੇ ਦੇ ਵਿਕਾਸ ਨੂੰ ਲੈ ਕੇ ਜੇ ਪਿਛਲੇ ਸਾਢੇ ਤਿੰਨ ਸਾਲਾਂ ਦੀ ਗੱਲ ਵੀ ਕੀਤੀ ਜਾਵੇ ਤਾਂ ਡਾਕਟਰ ਸਾਹਿਬ ਜਿਹੜੇ ਬਿਮਾਰ ਰਹੇ ਨੇ, ਇਸ ਕਰਕੇ ਵਿਕਾਸ ਪੱਖੋਂ ਕੋਈ ਬਹੁਤੇ ਕੰਮ ਨਹੀਂ ਹੋਏ। ਡੇਢ ਸਾਲ ਦੇ ਵਿੱਚ ਆਮ ਆਦਮੀ ਪਾਰਟੀ ਕਿੰਨੀ ਕੁ ਤੇਜ਼ੀ ਦੇ ਨਾਲ ਕੰਮ ਕਰਨ ਜਾ ਰਹੀ ਹੈ?
ਵੇਖੋ, ਕਿਸੇ ਬੰਦੇ ਦਾ ਬਿਮਾਰ ਹੋ ਜਾਣਾ ਨਾ ਆਪਣੇ ਵਾਸਤੇ ਆ, ਨਾ ਤੁਹਾਡੇ ਵਾਸਤੇ ਆ, ਕਿਸੇ ਦੇ ਵਾਸਤੇ ਨਹੀਂ।
ਜੀ ਜੀ
ਉਹ ਬੜੀ ਨਾਮੁਰਾਦ ਬਿਮਾਰੀ ਤੋਂ ਵਿਚਾਰੇ ਬਿਮਾਰ ਸੀਗੇ ਡਾਕਟਰ ਸਾਹਿਬ, ਉਹ ਤੇ ਢਾਈ ਤਿੰਨ ਸਾਲ ਮੰਜੇ ਤੇ ਰਹੇ, ਤੁਹਾਨੂੰ ਪਤਾ।
ਜੀ ਜੀ
ਇਹ ਸੱਚ ਆ ਕਿ ਬਹੁਤ ਸਾਰਾ ਕੰਮ ਨਹੀਂ ਹੋ ਸਕਿਆ, ਪਰ ਇਹ ਵੀ ਸੱਚ ਆ ਕਿ ਅਗਲੇ ਡੇਢ ਸਾਲ ਚ ਤਰਨਤਾਰਨ ਚ ਜਿਹੜਾ ਇੰਨਾ ਜ਼ਬਰਦਸਤ ਵਿਕਾਸ ਕਰਾਂਗੇ ਕਿ ਲੋਕ ਵੇਖਿਆ ਕਰਨਗੇ।
ਨਹੀਂ ਜੀ।
ਡੇਢ ਸਾਲ ਚ ਵੱਟ ਕਰ ਦਿਆਂਗੇ ਵਿਕਾਸ ਵਾਲੇ।
ਧਾਰੀਵਾਲ ਸਾਹਿਬ, ਤੁਹਾਡੇ ਹਲਕੇ ਦੇ ਲੋਕਾਂ ਦੀ ਵੀ ਗੱਲ ਤੁਹਾਡੇ ਤੱਕ ਜ਼ਰੂਰ ਪਹੁੰਚਣੀ ਚਾਹੀਦੀ ਹੈ। ਮੈਂ ਤਾਂ ਜ਼ਰੂਰ ਇਹ ਪੁੱਛਣਾ ਚਾਹਾਂਗਾ, ਹੜ੍ਹਾਂ ਦੇ ਦੌਰਾਨ ਜੋ ਤੁਸੀਂ ਸੇਵਾ ਕੀਤੀ, ਮਜ਼ਾਕ ਕਰਨ ਵਾਲਿਆਂ ਨੂੰ ਤੁਸੀਂ ਘੱਟ ਤੇ ਤੁਹਾਡੇ ਸਮਰਥਕਾਂ ਨੇ ਜ਼ਿਆਦਾ ਜਵਾਬ ਦਿੱਤਾ।
ਨਹੀਂ ਨਹੀਂ, ਕੋਈ ਗੱਲ ਨਹੀਂ। ਵੇਖੋ, ਜਿਹੜੇ ਹੜ੍ਹਾਂ 'ਚ ਆਪਾਂ ਕੰਮ ਕੀਤਾ, ਪਰਮਾਤਮਾ ਨੇ ਕੰਮ ਕਰਾਇਆ, ਸਾਡੇ ਸਾਰਿਆਂ ਦੇ ਸਿਰ ਦੇ ਉੱਤੇ ਪਰਮਾਤਮਾ ਦਾ ਹੱਥ ਹੈ। ਸਾਡੀ ਡਿਊਟੀ ਆ, ਜੇ ਅਸੀਂ ਲੋਕਾਂ ਦੀ ਸੇਵਾ ਕਰਦੇ ਹਾਂ, ਲੋਕਾਂ ਨੇ ਸਾਨੂੰ ਵੋਟਾਂ ਪਾਈਆਂ ਤੇ ਸਾਡੀ ਡਿਊਟੀ ਆ ਦੁੱਖ ਸੁੱਖ 'ਚ ਉਹਨਾਂ ਦੇ ਨਾਲ ਰਹੀਏ। ਅੱਜ ਵੀ ਸਵੇਰੇ ਸਾਢੇ ਚਾਰ ਸੌ ਹੜ੍ਹ ਪੀੜਤਾਂ ਨੂੰ ਚੈੱਕ ਵੰਡ ਕੇ ਆਇਆ ਮੈਂ।
ਜੀ ਜੀ
ਅੱਜ ਸਵੇਰੇ ਮਤਲਬ ਉੱਥੇ ਨਾਲੇ ਚੈੱਕ ਵੰਡ ਕੇ ਫੇਰ ਇੱਥੇ ਆਇਆ।
ਜੀ ਜੀ
ਅਸੀਂ ਲਗਾਤਾਰ ਆਪਣੇ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਹਾਂ ਔਰ ਉਹਨਾਂ ਤੱਕ ਮ- ਉਹਨਾਂ ਚਿਰ ਤੱਕ ਮਦਦ ਜਾਰੀ ਰਹੂਗੀ ਜਿੰਨਾ ਚਿਰ ਤੱਕ ਸਾਰੇ ਹੜ੍ਹ ਪੀੜਤ ਪੈਰਾਂ ਤੇ ਨਹੀਂ ਹੋ ਜਾਂਦੇ।
ਜੀ ਆਹ ਧਾਰੀਵਾਲ ਸਾਹਿਬ, ਪਾਰਟੀ ਵੱਲੋਂ ਬੋਲਦੇ ਹੋਏ ਜਵਾਬ ਜ਼ਰੂਰ ਦਿਓ, ਕਿਉਂਕਿ ਬੜੇ ਧਰਨੇ ਵੀ ਲੱਗੇ ਤਰਨਤਾਰਨ ਦੇ ਵਿੱਚ, ਚਾਹੇ ਵੈਟਰਨਰੀ ਡਾਕਟਰ ਹੋਣ, ਚਾਹੇ ਈਟੀਟੀ ਅਧਿਆਪਕ ਹੋਣ, ਕੀ ਉਹਨਾਂ ਦੀਆਂ ਮੰਗਾਂ ਵਾਜਬ ਨੇ? ਕੀ ਸਰਕਾਰ ਉਹਨਾਂ ਦੀਆਂ ਮੰਗਾਂ ਡੇਢ ਸਾਲ 'ਚ ਹੱਲ ਕਰੇਗੀ?
ਵੇਖੋ, ਜਿਹੜੀਆਂ ਮੰਗਾਂ ਸੰਸਥਾਵਾਂ ਲੈ ਕੇ ਆਉਂਦੀਆਂ, ਅਸੀਂ ਮੈਂ ਕੈਬਨਿਟ ਸਬ ਕਮੇਟੀ ਦੇ ਵਿੱਚ ਸੀਗਾ, ਬਹੁਤ ਸਾਰੀਆਂ ਜਥੇਬੰਦੀਆਂ ਨੂੰ ਮਿਲਦੇ ਰਹੇ, ਬਹੁਤ ਸਾਰੇ ਉਹਨਾਂ ਦੇ ਮਸਲੇ ਹੱਲ ਕਰਦੇ।
ਜੀ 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 ਜੀ
ਅਸਲ ਦੇ ਵਿੱਚ ਕੀ ਆ ਕਿ ਜਿਹੜੀਆਂ ਕਮੇਟੀਆਂ ਵਿਚਾਰੀਆਂ ਆਉਂਦੀਆਂ, ਉਹ ਦਸ ਦਸ ਵੀਹ ਵੀਹ ਮੰਗਾਂ ਲਿਖ ਕੇ ਲੈ ਆਉਂਦੀਆਂ, ਜਿਹੜੀਆਂ ਤੇ ਬਣਦੀਆਂ ਜਾ।
ਜੀ ਜੀ ਜੀ
ਦੇਖੋ, ਆਪਾਂ ਨੂੰ ਪਝੱਤਰ ਸਾਲਾਂ ਦੇ ਬਾਅਦ ਜਿਹੜਾ ਸਾਨੂੰ ਮਤਲਬ ਦਾਜ ਦੇ ਵਿੱਚ ਕਰਜ਼ਾ ਹੀ ਮਿਲਿਆ ਪੰਜਾਬ ਦਾ। ਮਾਨ ਸਾਹਿਬ ਸਹਿਜੇ ਸਹਿਜੇ ਜਿੱਦਾਂ ਲੋਕਾਂ ਦੀ ਭਰਤੀ ਕਰ ਰਹੇ ਆ, ਵੱਖ-ਵੱਖ ਡਿਪਾਰਟਮੈਂਟਾਂ ਦੇ ਵਿੱਚ ਟੀਚਰ, ਹੋਰ ਦੂਜੇ EMPLOYEE ਭਰਤੀ ਕਰ ਰਹੇ। EMPLOYEE ਤਾਂ ਆਪਾਂ ਉਦੋਂ ਭਰਤੀ ਕਰ ਸਕਦੇ ਜਦੋਂ ਸਾਡੇ ਕੋਲ ਸਾਡਾ ਜਿਹੜਾ ਬਜਟ ਹੈ ਜਿਹੜਾ ਉਹ ਸਰਪਲਸ ਹੋਊਗਾ। ਅਜੇ ਮਤਲਬ ਉਹ ਅਲਾਓ ਨਹੀਂ ਹੋ ਰਿਹਾ, ਪਰ ਫਿਰ ਵੀ ਮਾਨ ਸਾਹਿਬ ਦੀ ਸਰਕਾਰ ਨੇ ਛਪੰਜਾ ਹਜ਼ਾਰ ਤੋਂ ਵੱਧ ਬੰਦੇ ਨੂੰ ਨੌਕਰੀ ਦਿੱਤੀ ਹੈ। ਔਰ ਅਸੀਂ ਸਹਿਜੇ ਸਹਿਜੇ ਜਿਹੜੀਆਂ ਮੁਲਾਜ਼ਮ ਜਥੇਬੰਦੀ ਦੀਆਂ ਮੰਗਾਂ, ਇਹ ਸਾਰੀਆਂ ਅਸੀਂ ਪੂਰੀਆਂ ਕਰ ਦੇਣੀਆਂ, ਕੋਈ ਗੱਲ ਨਹੀਂ। ਹਾਂ,
ਧਾਰੀਵਾਲ ਸਾਹਿਬ, ਤੁਸੀਂ ਹਰ ਵਰਗ ਦੇ ਨਾਲ ਵਿਚਰਦੇ ਹੋ, ਜਿਹੜਾ ਬਿਆਨ ਰਾਜਾ ਵੜਿੰਗ ਜੀ ਦਾ ਹੈ ਉਸ ਨੂੰ ਲੈ ਕੇ ਲੋਕਾਂ 'ਚ ਰੋਸ ਹੈ, ਤੁਸੀਂ ਕਿਵੇਂ ਵੇਖਦੇ ਹੋ?
ਮੇਰਾ ਖਿਆਲ ਹੈ ਕਿ ਇਹਦੋਂ ਵੱਡਾ ਮਹਾਂ ਪਾਗਲ ਬੰਦਾ ਕੋਈ ਨਹੀਂ ਜਿੰਨਾ ਰਾਜਾ ਵੜਿੰਗ ਹੈ। ਜਿੰਨਾ ਘਟੀਆ ਬਿਆਨ ਉਹਨੇ ਸਰਦਾਰ ਬੂਟਾ ਸਿੰਘ ਜੀ ਦੇ ਖਿਲਾਫ ਦਿੱਤਾ, ਉਹਦੀ ਤੇ ਕਾਂਗਰਸ ਦੀ ਜਿਹੜੀ ਦਲਿਤ ਵਿਰੋਧੀ ਮਤਲਬ ਦਿਮਾਗੀ ਸੋਚ ਹੈ ਨਾ, ਉਹ ਉਜਾਗਰ ਹੋਈ ਹੈ। ਔਰ ਮੈਂ ਪੱਕਾ ਸੋਚਦਾ ਕਿ ਪੰਜਾਬ ਦੇ ਵਿੱਚ ਜਿਹੜਾ ਪੰਜਾਬ ਦਾ ਸਾਡਾ ਦਲਿਤ ਭਾਈਚਾਰਾ ਹੈ, ਸਾਡਾ ਮਜ਼੍ਹਬੀ ਸਿੱਖ ਨੇ, ਸਾਡੇ ਬਾਲਮੀਕੀ ਭਰਾ ਨੇ, ਸਾਡੇ ਰਵਿਦਾਸ ਭਰਾ ਨੇ, ਬਹੁਤ ਸਾਰੇ ਆ, ਉਹ ਇਹਨੂੰ ਕਦੀ ਮਾਫ ਨਹੀਂ ਕਰਨਗੇ। ਔਰ ਕਾਂਗਰਸ ਨੂੰ ਮਾਫੀ ਮੰਗਣੀ ਚਾਹੀਦੀ ਹੈ, ਰਾਜਾ ਵੜਿੰਗ ਨੂੰ ਉਹਦੀ ਪ੍ਰਧਾਨਗੀ ਤੋਂ ਲਾਹੁਣਾ ਚਾਹੀਦਾ। ਸਮਝਦੇ ਕਿ ਨਹੀਂ ਗੱਲ? ਇੱਦਾਂ ਘਟੀਆ ਬਿਆਨ ਇੱਕ ਉਸ ਬੰਦੇ ਬਾਰੇ ਜਿਹੜਾ ਇੱਕ ਗਰੀਬ ਘਰ ਦੇ ਵਿੱਚ ਮਤਲਬ ਪੈਦਾ ਹੋ ਕੇ ਆਪਣੀ ਲਿਆਕਤ ਨਾਲ, ਪਾਰਟੀ ਦੀ ਵਫਾਦਾਰੀ ਦੇ ਨਾਲ ਦੇਸ਼ ਦਾ ਗ੍ਰਹਿ ਮੰਤਰੀ ਬਣਿਆ, ਉਹਦੇ ਬਾਰੇ ਤੁਸੀਂ ਇੱਦਾਂ ਦੇ ਯਾਰ ਬਿਆਨ ਦਿੰਦੇ ਹੋ, ਕਿੰਨਾ ਘਟੀਆ ਗੱਲ, ਬਹੁਤ ਮਾੜੀ ਗੱਲ, ਬਹੁਤ ਹੀ ਘਟੀਆ ਬਿਆਨ ਦਿੱਤਾ ਰਾਜਾ ਵੜਿੰਗ ਨੇ।
ਧਾਰੀਵਾਲ ਸਾਹਿਬ, ਹੁਣ ਕਾਂਗਰਸ ਇਹ ਗੱਲ ਕਹਿ ਰਹੀ ਹੈ ਕਿ ਆਮ ਆਦਮੀ ਨੇ ਕਿਹੜਾ ਡਿਪਟੀ ਸੀਐਮ ਜਿਹੜਾ ਉਹ ਐਸਸੀ ਭਾਈਚਾਰੇ 'ਚ ਬਣਾ ਦਿੱਤਾ।
ਜੇ ਮਤਲਬ ਮੰਨ ਲਓ ਨਹੀਂ ਬਣਾਇਆ, ਮੰਨ ਲਓ ਨਹੀਂ ਬਣਾਇਆ, ਤੇ ਆਮ ਆਦਮੀ ਪਾਰਟੀ ਨੇ ਕੋਈ ਦਲਿਤ ਵਿਰੋਧੀ ਕੰਮ ਵੀ ਨਹੀਂ ਨਾ ਕੀਤਾ। ਜਿੰਨੇ ਕੀਤੇ ਆ ਦਲਿਤਾਂ ਦੇ ਹਿੱਤ ਵਾਲੇ ਕੀਤੇ ਆ ਨਾ, ਗਰੀਬਾਂ ਦੇ ਹਿੱਤ ਵਾਲੇ ਕੰਮ ਕਰਨ ਡੇ ਅਸੀਂ। ਸਮਝਦੇ ਕਿ ਨਹੀਂ ਗੱਲ? ਇਸ ਕਰਕੇ ਸਰ ਇੱਦਾਂ ਦੀ ਕੋਈ ਗੱਲ ਨਹੀਂ, ਕਾਂਗਰਸ ਕੀ ਕਹਿੰਦੀ ਹੈ ਕੀ ਨਹੀਂ ਕਹਿੰਦੀ। ਔਰ ਉਹਦੇ ਤੇ ਉਹਦੇ ਤੋਂ ਬਾਅਦ ਅੱਜ ਮੈਂ ਦੇਖਿਆ ਕਿਤੇ ਗਿਆਨੀ ਜੈਲ ਸਿੰਘ ਹੋਣਾਂ ਬਾਰੇ ਵੀ ਉਹਨੇ ਗਲਤ ਕਮੈਂਟ ਕੀਤੇ। ਦੇਖੋ, ਗਿਆਨੀ ਜੈਲ ਸਿੰਘ ਹੋਣੀ ਪੰਜਾਬ ਦੇ ਮੁੱਖ ਮੰਤਰੀ ਰਹੇ, ਦੇਸ਼ ਦੇ ਰਾਸ਼ਟਰਪਤੀ ਬਣੇ, ਕਿਤੇ ਪਹਿਲੇ ਵੱਡੇ ਅਹੁਦਿਆਂ ਤੇ ਰਹੇ। ਉਹਨੂੰ ਵੀ ਉਹਨੇ ਕਿਹਾ ਇੱਕ ਥਾਂ ਤੇ ਪਾਠੀ ਸੀ, ਫਲਾਣਾ ਸੀ, ਢੀਂਗ। ਪਾਠ ਕਰਨਾ ਕੋਈ ਮਾੜੀ ਗੱਲ ਹੈ? ਪਾਠ ਕਰਨਾ ਸਭ ਤੋਂ ਵਧੀਆ ਕੰਮ ਹੈ, ਔਰ ਪਾਠ ਕਰਨਾ ਜਿਹੜਾ ਉਹਦੇ ਤੋਂ ਹੀ ਬੰਦੇ ਦੀ ਲਿਆਕਤ ਦਾ ਪਤਾ ਲੱਗਦਾ। ਸੋ ਰਾਜੇ ਵੜਿੰਗ ਦਾ ਦਿਮਾਗ ਜਿਹੜਾ ਖਰਾਬ ਹੋਇਆ, ਉਹ ਜਿਹਦੇ ਮਰਜ਼ੀ ਖਿਲਾਫ ਜੋ ਮਰਜ਼ੀ ਬੋਲ ਦਿੰਦਾ। ਇਸ ਕਰਕੇ ਰਾਹੁਲ ਗਾਂਧੀ ਨੂੰ ਚਾਹੀਦਾ ਕਿ ਪੂਰੇ ਦੇਸ਼ 'ਚ ਸਾਡਾ ਜਿਹੜਾ ਦਲਿਤ ਸਮਾਜ ਹੈ ਉਹਨਾਂ ਤੋਂ ਮਾਫੀ ਮੰਗੇ ਤੇ ਰਾਜਾ ਵੜਿੰਗ ਦੀ ਪ੍ਰਧਾਨਗੀ ਤੋਂ ਛੁੱਟੀ ਕਰੇ।
ਜੀ, ਬਹੁਤ ਬਹੁਤ ਧੰਨਵਾਦ।